ਇੱਕ ਬੇਨਤੀ ਕਰਨ ਲੱਗਾ ਹਾਂ। ਸੋ ਕਿਉਂਕਿ ਇਸ ਇਲਾਕੇ ਦੇ ਵਿੱਚ ਉਸ ਮੇਰੀ ਬੇਨਤੀ ਤੋਂ ਬਾਅਦ ਅੱਜ ਸਮਾਂ ਮਿਲਿਆ ਹੈ। ਬਾਈ ਅਸੂ ਬਾਬਾ ਬੁੱਢਾ ਜੀ ਦੀ ਬੀੜ ਤਿੰਨ ਲੱਖ ਦਾ ਇਕੱਠ, ਇੱਕ ਬੇਨਤੀ ਕੀਤੀ ਸੀ ਤੇ ਬਹੁਤ ਲੋਕਾਂ ਨੇ ਕਈ ਤਰ੍ਹਾਂ ਦੇ ਉਸ ਤੋਂ ਸੰਕਲਪ ਪੈਦਾ ਉਹਨਾਂ ਦੇ ਮਨ ਵਿੱਚ ਹੋਏ ਸਨ। ਕੋਈ ਕਹਿੰਦਾ ਸੀ ਕਰਤਾਰ ਸਿੰਘ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣ ਜਾਵੇਗਾ, ਕੋਈ ਕਹਿੰਦੇ ਸੀ ਅਕਾਲੀ ਦਲ ਦਾ ਪ੍ਰਧਾਨ ਬਣਨ ਲੱਗਾ ਹੈ, ਕੋਈ ਕਹਿੰਦੇ ਸੀ ਇਹ ਰਾਜਨੀਤੀ ਵਿੱਚ ਕੁੱਦ ਪਿਆ ਹੈ। ਇੱਕ ਬਿਆਨ ਦਿੱਤਾ ਸੀ, ਦੋ ਥਾਵਾਂ ਤੇ ਉਹ ਬਿਆਨ ਦਿੱਤਾ ਸੀ। ਇੱਕ ਸ੍ਰੀ ਨਾਨਕ ਮਤੇ ਯੂਪੀ ਦੇ ਵਿੱਚ ਦੀਵਾਲੀ ਵਾਲੀ ਰਾਤ ਦੋ ਲੱਖ ਦੇ ਇਕੱਠ ਵਿੱਚ, ਇੱਕ ਇੱਥੇ ਬਾਬਾ ਬੁੱਢਾ ਜੀ ਦੀ ਬੀੜ ਕਿਹਾ ਸੀ। ਉਸ ਮੌਕੇ ਤੇ ਸੰਗਤਾਂ ਨੇ ਜੈਕਾਰੇ ਬੁਲਾਏ ਸਨ, ਬਹੁਤ ਲੋਕਾਂ ਨੇ ਕਈ ਤਰ੍ਹਾਂ ਦੇ ਅਨੁਮਾਨ ਲਾਏ। ਪਿਆਰਾ ਮੈਂ ਵੀ ਕਰ ਲਿਆ ਸੀ, ਸਿੰਘਾਂ ਨੂੰ ਕਹਿ ਦਿੱਤਾ ਸੀ ਕਿ ਅੱਗੇ ਭਾਈ ਠਾਕਰ ਸਿੰਘ ਜਥੇ ਦਾ ਜਥੇਦਾਰ ਤੇ ਮੈਂ ਹੁਣ ਚੱਲਾਂਗਾ ਹੱਥਕੜੀ ਲਵਾ ਕੇ। ਪ੍ਰਤੱਖ ਗੱਲ ਕਰ ਲਈ ਸੀ। ਪਰ ਗੁਰੂ ਪਿਆਰਿਓ, ਜਦੋਂ ਕੌਮ ਤੇ ਵਿਪਤਾ ਪਈ ਹੋਵੇ, ਜੇ ਉਸ ਮੌਕੇ ਤੇ ਵੀ ਨਹੀਂ ਬੋਲਣਾ, ਜੇ ਕੌਮ ਦੀ ਚੜ੍ਹਦੀ ਕਲਾ ਵਾਸਤੇ ਨਹੀਂ ਬੋਲਣਾ, ਤਾਂ ਫਿਰ ਆਗੂ, ਲੀਡਰ, ਪ੍ਰਚਾਰਕ, ਮਹਾਤਮਾ, ਸੰਤ ਕਹਾਉਣਾ ਇਹ ਬਹੁਤ ਬੜਾ ਭਾਰੀ ਇਹ ਮਾੜੀ ਗੱਲ ਹੈ, ਨਹੀਂ ਕਹਾਉਣਾ ਚਾਹੀਦਾ, ਅੰਦਰ ਲੁੱਕ ਕੇ ਬਹਿ ਜਾਣਾ ਚਾਹੀਦਾ। ਸੋ ਅੱਜ ਵੀ ਮੈਂ ਉਹੀ ਬੇਨਤੀ ਕਰਦਾ ਹਾਂ। ਅੱਜ ਮਤਾਂ ਕੋਈ ਖਿਆਲ ਕਰੇ ਕਿ ਅੱਜ ਰੇਡੀਓ ਤੋਂ ਕੋਈ ਖਬਰਾਂ ਆ ਗਈਆਂ ਨੇ, ਸ਼ਾਇਦ ਉਹਨਾਂ ਵੱਲ ਵੇਖ ਕੇ ਕਿ ਛੇ ਵਜੇ ਅੱਜ ਐਮਰਜੈਂਸੀ ਟੁੱਟ ਗਈ ਹੈ ਤਾਂ ਇਹ ਗੱਲ ਹੋ ਰਹੀ ਹੈ। ਨਹੀਂ, ਜਦੋਂ।